Rajindersingh ਭਾਜੀ ਫਾਈਨ ਟੋਨ ਵਾਲੇ, ਜਿਨ੍ਹਾਂ ਦਾ ਬਹੁਤ ਤਜਰਬਾ ਹੈ, ਇਹਨਾਂ ਦੇ ਨਾਂ ਤੇ ਤਾੜੀਆਂ ਜੀ। ਦਿਲਜੀਤ ਇਹਨਾਂ ਨੇ ਪੇਸ਼ ਕੀਤਾ ਸੀ, ਉਹ ਤਾਂ ਬਹੁਤ ਸੀ।
ਮੇਰੇ ਵੱਲੋਂ ਦੋਸਤੋ ਸਾਰੇ ਗੀਤਕਾਰਾਂ ਨੂੰ, ਜਿੰਨੇ ਵੀ ਸੱਜਣ ਆਏ ਹੋ, ਸਤਿ ਸ੍ਰੀ ਅਕਾਲ। ਮੈਂ ਇੱਕ ਅਕਸਰ ਕਹਿਣਾ ਹੁੰਦਾ, ਕਈ ਲੋਕ ਮੈਨੂੰ ਪੁੱਛ ਲੈਂਦੇ ਵੀ ਤੁਸੀਂ ਇਸ ਲਾਈਨ 'ਚ ਕਿਵੇਂ ਪੈ ਗਏ ਤੇ ਤੁਹਾਨੂੰ ਕਿਵੇਂ ਤਜਰਬਾ ਹੋ ਗਿਆ। ਮੈਂ ਆਪਣੀ ਜਿਹੜੀ ਬਿਜ਼ਨਸ ਦੀ ਨੀਂਹ ਆ ਉਹ ਗੀਤਕਾਰਾਂ ਤੇ ਰੱਖੀ। ਮੇਰੀ ਕੰਪਨੀ ਦੇ ਵਿੱਚ ਮੇਰੇ ਵੱਲੋਂ ਐਜ ਏ ਪ੍ਰੋਡਿਊਸਰ ਸਭ ਤੋਂ ਜ਼ਿਆਦਾ ਤਰਜੀਹ ਗੀਤਕਾਰ ਨੂੰ ਦਿੱਤੀ ਜਾਂਦੀ ਹੈ। ਮੈਂ ਪਹਿਲਾਂ ਗੀਤਕਾਰ ਚੋਂ ਗੀਤ ਕੱਢਦਾ, ਫਿਰ ਮੈਂ ਇੱਕ ਸੰਗੀਤਕਾਰ ਕੋਲ ਰੱਖਿਆ ਹੋਇਆ ਮੁੰਡਾ, ਉਹਦਾ ਸੰਗੀਤ ਬਣਾਉਂਦੇ ਆ, ਧੁਨ ਬਣਾਉਂਦੇ ਆ ਜਿਹਨੂੰ ਕਹਿੰਦੇ ਨੇ। ਫਿਰ ਸਿੰਗਰ ਦੀ ਮੈਚਿੰਗ ਹੋਣੀ ਚਾਹੀਦੀ ਹੈ, ਫਿਰ ਮਿਊਜ਼ਿਕ ਦੀ ਮੈਚਿੰਗ ਹੋ ਜਾਵੇ। ਇਹ ਇੱਕ ਗੁਰ ਹੈ। ਤੁਸੀਂ ਸਾਰੇ ਵਧੀਆ ਲਿਖਦੇ ਹੋ, ਜਦੋਂ ਤੁਸੀਂ ਗੀਤ ਬਣਾਉਂਦੇ ਹੋ ਕਿਤੇ ਨਾ ਕਿਤੇ ਊਣਤਾਈ ਰਹਿ ਜਾਂਦੀ ਹੈ। ਸਿੰਗਰ ਦੀ ਆਵਾਜ਼ ਨਾਲ ਗੀਤ ਮੈਚ ਨਹੀਂ ਕਰਦਾ, ਲੋਕਾਂ ਨੂੰ ਅੱਛਾ ਨਹੀਂ ਲੱਗਦਾ। ਜਿਵੇਂ ਆਪਾਂ ਕੱਪੜਾ ਨਾਪ ਕੇ ਪਹਿਨਦੇ ਹਾਂ, ਜਦੋਂ ਇਦਾਂ ਹੀ ਨਾਪ ਕੇ ਸਾਰਾ ਕੁਝ ਕੀਤਾ ਜਾਂਦਾ ਤਾਂ ਸਾਰਾ ਕੁਝ ਠੀਕ ਹੋ ਜਾਂਦਾ। ਸੋ ਮੈਂ ਨਾ ਬਹੁਤ ਸਾਰੇ ਕਲਾਕਾਰਾਂ ਨੂੰ, ਸਦੀਕ ਸਾਹਿਬ ਨੂੰ, ਸ਼ਿੰਦਾ ਜੀ ਨੂੰ, ਗੁਲਸ਼ਨ ਜੀ ਨੂੰ, ਜੇ ਮੇਰੀ ਨਿਗਾਹ ਠੀਕ ਹੋਵੇ ਤਾਂ ਗੁਲਸ਼ਨ ਭੈਣ ਜੀ ਬੈਠੇ ਆ, ਮੈਂ ਇਹਨਾਂ ਨੂੰ ਭੁੰਜੇ ਬੈਠ ਕੇ ਸੁਣਿਆ ਹੋਇਆ। ਮੈਨੂੰ ਤਾਂ ਹੁਣ ਇਹ ਨਹੀਂ ਸਮਝ ਲੱਗੀ ਇਹਨਾਂ ਨੂੰ ਭੂਆ ਜੀ ਕਹਾਂ ਕਿ ਭੈਣ ਜੀ ਕਹਾਂ। ਮੈਂ ਬਹੁਤ ਸੁਣਿਆ ਇਹਨਾਂ ਨੂੰ ਭੁੰਜੇ ਬੈਠ ਕੇ, ਤੇ ਸੋ ਮੈਨੂੰ ਬੜੀ ਖੁਸ਼ੀ ਹੋਈ ਆ ਵੀ ਇਹਨਾਂ ਦੀ ਹਾਲੇ ਵੀ ਬਟਤ ਉਹੀ ਆ, ਹਾਲੇ ਵੀ ਮੈਨੂੰ ਲੱਗਦਾ ਨਵੀਆਂ ਕੁੜੀਆਂ ਨੂੰ ਮਾਤ ਦੇ ਸਕਦੇ ਨੇ। ਮੈਨੂੰ ਯਾਦ ਆ ਜਦੋਂ ਬੰਦਾ ਆਪਣੇ ਆਪ ਨੂੰ ਨਹੀਂ ਪਹਿਚਾਣਦਾ, ਮੈਂ ਵੀ ਮਾਈਕ ਨਹੀਂ ਸੀ ਫੜਦਾ ਹੁੰਦਾ। ਬਹੁਤ ਕੰਮ ਕਰ ਦੇਣਾ, ਬਹੁਤ ਸਟੂਡੀਓ ਘੁੰਮਣਾ ਇੱਧਰ ਉੱਧਰ, ਕਈ ਸਿੰਗਰ ਹਿੱਟ ਹੋ ਗਏ, ਕਈ ਲੋਕਾਂ ਦੇ ਮੈਂ ਕੋਲ ਖੜਾ ਰਹਿਣਾ ਤੇ ਜਦੋਂ ਪਤਾ ਨਾ ਲੱਗਣਾ ਵੀ ਤੁਸੀਂ ਕੌਣ ਹੋ, ਨਾਲ ਦੇ ਨੇ ਕਿਸੇ ਨੇ ਦੱਸਣਾ ਹੈ ਫਾਈਨ ਟੋਨ ਵਾਲਾ Rajindersingh, ਉਹ ਕਹਿੰਦੇ ਓਏ ਓਏ ਬੋਲੇ, ਕਿਸੇ ਨੇ ਜੱਫੀ ਪਾ ਲੈਣੀ, ਕਿਸੇ ਨੇ ਗੋਡੀ ਹੱਥ ਲਾਉਣੀ। ਫਿਰ ਮੈਨੂੰ ਪਤਾ ਲੱਗਿਆ ਦੋਸਤੋ ਮਾਈਕ ਫੜਨਾ ਜ਼ਰੂਰੀ ਹੈ। ਜਿੰਨੇ ਵੀ ਗੀਤਕਾਰ ਹੋ, ਬਗੈਰ ਕਰੰਟ ਤੋਂ ਹੀ, ਬਗੈਰ ਬੈਟਰੀਆਂ ਤੋਂ ਇੱਕ ਇਦਾਂ ਦਾ ਮਾਈਕ ਲਿਆਓ, ਆਪਦੇ ਘਰੇ ਸ਼ੀਸ਼ੇ ਮੂਹਰੇ ਖੜ ਕੇ ਬੋਲਿਆ ਕਰੋ ਤੇ ਗਾਇਆ ਕਰੋ। ਜਿਹਨੂੰ ਗੀਤ ਦੇਣ ਜਾਣਾ ਵਿਦ ਕੰਪੋਜ਼ ਦਿਓ, ਤੁਹਾਡੀ ਰਾਇਲਟੀ ਤਾਂ ਆਊਗੀ, ਡਬਲ ਹੋ ਜਾਊਗੀ, ਕੰਪੋਜ਼ਰ ਵਾਲੀ ਵੀ ਆਊਗੀ। ਗੀਤ ਦੀ ਪੋਜੀਸ਼ਨ ਜਿਹੜੀ ਆ ਕੰਪੋਜ਼ ਤੋਂ ਬਾਅਦ ਹੀ ਨਿਕਲਦੀ ਆ। ਜਿੰਨੇ ਵੀ ਮੇਰੇ ਕੋਲ ਗੀਤਕਾਰ ਆਉਂਦੇ ਨੇ, ਮੈਂ ਕਹਿੰਦਾ ਵੀ ਮੈਨੂੰ ਗਾ ਕੇ ਸੁਣਾ, ਉਹਦੇ ਨਾਲ ਉਹਦਾ ਰੁੱਖ ਪਤਾ ਲੱਗ ਜਾਂਦਾ ਹੈ ਚੰਗੇ ਮਾੜੇ ਗੀਤ ਦਾ। ਗੀਤ ਸਾਰੇ ਚੰਗੇ ਹੁੰਦੇ ਨੇ, ਕੋਈ ਕਿਸੇ ਵਿਸ਼ੇ ਤੇ ਹੁੰਦਾ, ਕੋਈ ਮਾੜੇ ਵਿਸ਼ੇ ਤੇ ਹੁੰਦਾ, ਕੋਈ ਮੀਡੀਅਮ ਵਿਸ਼ੇ ਤੇ ਹੁੰਦਾ, ਕਿਉਂਕਿ ਇਹ ਇੱਕ ਸੋਚ ਹੈ। ਤੇ ਮੈਂ ਇੱਕ ਵਾਰੀ, ਮੈਨੂੰ ਯਾਦ ਆ ਗਈ ਗੱਲ, ਕਿਸੇ ਬੰਦੇ ਨੂੰ ਕਹਿੰਦੇ, ਉਹ ਸੀਨੀਅਰ ਬੰਦਾ ਸੀ, ਨਾਂ ਨਹੀਂ ਲੈਣਾ ਹੈਗਾ, ਵੀ ਕਹਿੰਦੇ ਵੀ ਗੀਤਕਾਰਾਂ ਦੇ ਬਾਰੇ ਮੇਲਾ ਸੀਗਾ ਗੀਤਕਾਰਾਂ ਦਾ, ਵੀ ਉਹਨਾਂ ਦੇ ਬਾਰੇ ਬੋਲੋ। ਉਹ ਕਹਿੰਦਾ ਜੀ ਇਸ ਤਰ੍ਹਾਂ ਇਹ ਜਿਹੜੇ ਗੀਤਕਾਰ ਨੇ ਮੈਨੂੰ ਪਤਾ ਬਹੁਤ ਮਿਹਨਤ ਨਾਲ ਲਿਖਦੇ ਨੇ, ਰਾਤਾਂ ਨੂੰ ਜਾਗ ਜਾਗ ਕੇ ਲਿਖਦੇ ਨੇ ਤੇ ਗਰਮੀ ਗਰਮੀ ਹੋ ਜਾਂਦੇ ਨੇ। ਮੈਂ ਕਿਹਾ ਇਦਾਂ ਦੀ ਕੋਈ ਗੱਲ ਨਹੀਂ, ਨਾ ਜ਼ੋਰ ਦੋਣੇ, ਲਿਖਦੇ ਦਿਮਾਗ ਨਾਲ ਨੇ, ਦਿਮਾਗੀ ਲੋਕ ਨੇ, ਇਹ ਗੱਲ ਸੱਚ ਹੈ। ਸੋ ਮੈਂ ਨਾ ਇੱਕ ਵਾਰੀ ਕੈਨੇਡਾ ਗਿਆ, ਮੈਨੂੰ ਆਪਣੀ ਪਹਿਚਾਣ ਕਿੱਥੋਂ ਹੋਈ।
ਮੈਂ ਮਹਿਸੂਸ ਨਹੀਂ ਕਰਦਾ ਸੀ ਵੀ ਮੈਂ ਕੁਝ ਕੀਤਾ ਆ ਟ੍ਰੇਡ ਦੇ ਵਿੱਚ ਜਾਂ ਮੇਰੀ ਕੋਈ ਵੈਲਿਊ ਹੈਗੀ ਆ। ਉਹ ਕਸਟਮ ਅਧਿਕਾਰੀ ਜਿਹੜੇ ਕੈਨੇਡਾ ਵਾਲੇ ਨੇ, ਜਦੋਂ ਪੰਜਾਬੀ ਮੁੰਡਿਆਂ ਨੂੰ ਲਾਉਂਦੇ ਨੇ, ਜਦੋਂ ਆਪਣੀਆਂ ਫਲਾਈਟਾਂ ਜਾਂਦੀਆਂ ਨੇ, ਉਹ ਮੁੰਡਾ ਉੱਠ ਕੇ ਖੜਾ ਹੋ ਗਿਆ, ਮੈਨੂੰ ਕਹਿੰਦਾ ਜੀ ਸਤਿ ਸ੍ਰੀ ਅਕਾਲ। ਮੈਂ ਕਿਹਾ ਤੂੰ ਮੈਨੂੰ ਪਛਾਣ ਲਿਆ? ਕਹਿੰਦਾ ਹਾਂਜੀ। ਉਹਨੇ ਮੇਰੇ ਗੋਡੀ ਹੱਥ ਲਾਇਆ, ਫਿਰ ਮੈਨੂੰ ਅਹਿਸਾਸ ਹੋਇਆ ਸਾਲੀ ਸਾਡੀ ਵੀ ਟ੍ਰੇਡ 'ਚ ਵੈਲਿਊ ਹੈਗੀ ਆ। ਸੋ ਜਦਾਂ ਦਿਲਜੀਤ ਹਿੱਟ ਹੋਇਆ, ਇਹ ਮੇਰੇ ਕੋਲ ਪੰਜ ਸਾਲ ਲੱਗ ਗਿਆ, ਇਹਦੀ ਸ਼ੁਰੂਆਤ ਮੇਰੇ ਤੋਂ ਹੋਈ ਆ। ਸੰਧੂ ਸਾਹਿਬ ਨੇ ਤਾਂ ਕਈ ਵਾਰੀ ਇਹ ਗੱਲ ਬੋਲੀ ਆ ਸਟੇਜ ਤੇ। ਉਦੋਂ ਤੋਂ ਮੇਰੀ ਵੀ ਵੈਲਿਊ ਥੋੜੀ ਜ਼ਿਆਦਾ ਵੱਧ ਗਈ ਹੈ। ਮੈਨੂੰ ਵੀ ਮਾਣ ਜਿਹਾ ਮਹਿਸੂਸ ਹੋਣ ਲੱਗਾ, ਮੈਂ ਵੀ ਕੁਝ ਕੀਤਾ। ਆ ਕਹਿੰਦੇ ਕਿ ਮੈਂ ਵੀ ਖਾਸਾ ਵੱਡਾ ਬੰਦਾ ਬਣ ਗਿਆ। ਨਹੀਂ, ਖਾਸਾ ਵੱਡਾ ਨਹੀਂ ਬਣਿਆ, ਮੈਂ ਹਲੇ ਛੋਟਾ ਹੀ ਆ। ਖਾਸੇ ਵੱਡੇ ਬੰਦੇ ਨਾਲ ਬਹੁਤ ਕੁੱਤੇ ਖਾਣੀ ਹੁੰਦੀ ਹੈ, ਉਹ ਨਹੀਂ ਆਪਾਂ ਨੇ ਬਣਨਾ। ਸੋ ਮੈਂ ਇੰਨੀ ਇੱਕ ਗੱਲਾਂ ਕਰਦਾ ਹੋਇਆ ਤੇ ਹੁਣ ਮੈਂ ਸੀਬੀਆ ਸਾਹਿਬ ਨੂੰ ਕਹਾਂਗਾ ਵਾ ਘੁਮਾਣ ਸਾਹਿਬ ਨੂੰ ਮੇਰੇ ਤੋਂ ਦੂਰ ਰੱਖਣਾ, ਹੌਲੀ ਹੌਲੀ ਐਂ ਕਰ ਲੈਂਦੇ, ਮੈਂ ਖੋਣ ਲੱਗ ਜਾਂਦਾ ਨੇੜੇ ਆ ਕੇ ਐਂ ਕਰਕੇ, ਜਿਵੇਂ ਝਪੱਟਾ ਮਾਰਦਾ ਹੁੰਦਾ। ਇੱਕ ਸੈਕਿੰਡ, ਮੈਂ ਮਾੜਾ ਜਿਹਾ। ਸਾਡੀ ਬਹੁਤ ਮਿੱਤਰਤਾ, ਇਹਨਾਂ ਦਾ ਮੇਰੇ ਕੰਪਨੀ ਦੇ ਵਿੱਚ ਵੀ ਗੀਤ ਰਿਕਾਰਡ ਹੋਇਆ ਸੀਗਾ ਤੇ ਉਦੋਂ ਪੱਗ ਬੰਨ੍ਹਦੇ ਹੁੰਦੇ ਸੀ, ਝੋਲਾ ਲੈ ਕੇ ਚੱਲਦੇ ਹੁੰਦੇ ਸੀ, ਉਹ ਚ ਕਾਪੀ ਪਾ ਕੇ ਚੱਲਦੇ ਹੁੰਦੇ ਸੀ, ਪੁੱਛ ਲਓ ਜੇ ਸੱਚ ਝੂਠ ਆ। ਤੇ ਸੋ ਮੈਂ ਇੰਨੀਆਂ ਗੱਲਾਂ ਕੀਤੀਆਂ ਤੇ ਮੇਰਾ ਵੀ ਮਨ ਕਰਦਾ ਸੀ ਮੈਂ ਸਟੇਜ ਤੇ ਬੋਲਾਂ। ਗੀਤਕਾਰਾਂ ਨੂੰ ਬੇਨਤੀ ਕਰੂੰਗਾ ਫਿਰ ਘਰੇ ਇਦਾਂ ਦਾ ਇੱਕ ਚਾਹੇ ਜਾਲੀ ਮਾਈਕ ਲਿਆ ਕੇ ਰੱਖ ਲਓ, ਮਾਈਕ ਲੈ ਕੇ ਉਹ ਤੇ ਬੋਲਿਆ ਕਰੋ।